ਅੱਜ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਨੇ ਤਰਨਤਾਰਨ ਪੁਲਿਸ ਦੇ ਸਹਿਯੋਗ ਨਾਲ ਥਾਣਾ ਸਿਟੀ ਪੱਟੀ ਵਿਖੇ ਨਸ਼ਾ ਤਸਕਰ ਰਜੀਵ ਕੁਮਾਰ ਉਰਫ ਰਜੀਵ ਅਤੇ ਸਾਜਨ ਕੁਮਾਰ ਦਾ ਇੱਕ ਸਾਂਝਾ ਰਿਹਾਇਸ਼ ਮਕਾਨ ਜੇਸੀਬੀ ਅਤੇ ਲੇਬਰ ਦੀ ਮਦਦ ਨਾਲ ਢਾਹ ਦਿੱਤਾ। ਦੱਸਣਯੋਗ ਹੈ ਕਿ ਇਹ ਸਾਂਝਾ ਮਕਾਨ ਨਸ਼ਾ ਤਸਕਰ ਰਜੀਵ ਕੁਮਾਰ ਉਰਫ ਰਜੀਵ ਅਤੇ ਸਾਜਨ ਕੁਮਾਰ ਪੁੱਤਰ ਰਾਜਕੁਮਾਰ ਵਾਸੀ ਵਾਰਡ ਨੰਬਰ ਪੱਟੀ 2 ਦਾ ਸੀ। ਇਸ ਮੌਕੇ ਐਸਐਸਪੀ ਤਰਨਤਾਰਨ ਆਈਪੀਐਸ ਨੇ ਦੱਸਿਆ ਕਿ ਰਜੀਵ ਕੁਮਾਰ ਉਰਫ ਰਜੀਵ ਦੇ ਖਿਲਾਫ ਪਹਿਲਾਂ 13 ਮੁਕੱਦਮੇ, ਜਿਨ੍ਹਾਂ ਵਿੱਚੋਂ 9 ਮੁਕੱਦਮੇ ਐਨਡੀਪੀਐਸ ਐਕਟ, 3 ਮੁਕੱਦਮੇ ਅਸਲਾ ਐਕਟ ਅਤੇ 1 ਆਈਪੀਸੀ ਦੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹੈ। ਇਸ ਦੇ ਨਾਲ ਹੀ ਇਸ ਦੇ ਭਰਾ ਸਾਜਨ ਕੁਮਾਰ ਖਿਲਾਫ ਵੀ ਪਹਿਲਾਂ 9 ਮੁਕੱਦਮੇ ਦਰਜ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਜਿਹੜੇ ਨੇ ਨਸ਼ਾ ਤਸਕਰ ਦੇ ਘਰ ਢਾਇਆ ਜਾ ਰਿਹਾ ਹੈ, ਕਿਹੜਾ ਨਸ਼ਾ ਤਸਕਰ ਸੀ ਔਰ ਕਿੱਥੇ ਘਰ ਹੈ ਇਹਨਾਂ ਦਾ?
ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ, ਉਹਦੇ ਤਹਿਤ ਹੀ ਤਰਨਤਾਰਨ ਪੁਲਿਸ ਜਿਹੜੀ ਹੈ ਲਗਾਤਾਰ ਸੀਜ਼ਰ ਵੀ ਕਰ ਰਹੀ ਹੈ, ਲਗਾਤਾਰ ਸਮਗਲਰ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਵੀ ਕਰਾ ਰਹੀ ਹੈ। ਤੇ ਅੱਜ ਉਸੇ ਲੜੀ ਦੇ ਤਹਿਤ ਹੀ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਏ ਸੀਗੇ ਕਿ ਇਹ ਦੋ ਜਿਹੜੇ ਬ੍ਰਦਰ ਨੇ, ਇੱਕ ਦਾ ਨਾਂ ਰਾਜੀਵ ਹੈ ਤੇ ਦੂਜੇ ਦਾ ਨਾਂ ਸਾਜਨ ਹੈ। ਇਹਨਾਂ ਤੇ ਇੱਕ ਤੇ 13 ਪਰਚੇ ਦਰਜ ਨੇ ਤੇ ਇੱਕ ਤੇ 9 ਪਰਚੇ ਐਨਡੀਪੀਐਸ ਐਕਟ ਦੇ ਦਰਜ ਨੇ। ਸਾਜਨ ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ। ਤੇ ਇਹ ਪਤਾ ਲੱਗਿਆ ਸੀਗਾ ਕਿ ਬਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ, ਦੋਵੇਂ ਬ੍ਰਦਰ ਸੇਮ ਹੀ ਮਕਾਨ ਤੇ ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ। ਤੇ ਤਹਿਸੀਲਦਾਰ ਸਾਹਿਬ ਪੱਟੀ ਨੇ ਇਹਦੇ ਖਿਲਾਫ ਆਰਡਰ ਪਾਸ ਕੀਤੇ ਇਹਨੂੰ ਡੈਮੋਲਿਸ਼ ਕਰਨ ਦੇ, ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਨ ਸਮਗਲਰਾਂ ਪਾਸੋਂ ਛੁਡਾਇਆ ਜਾ ਸਕੇ। ਤੇ ਉਹਦੇ ਤਹਿਤ ਹੀ ਅੱਜ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਕੇ ਮਕਾਨ ਨੂੰ ਢਾਇਆ ਜਾ ਰਿਹਾ।
ਸਰ, ਇਹੋ ਇਸ ਤਰੀਕੇ ਨਾਲ ਇਸ ਏਰੀਏ 'ਚ ਹੋਰ ਕਿੱਥੇ ਕਿੱਥੇ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ ਨਸ਼ਾ ਤਸਕਰਾਂ ਦੇ ਖਿਲਾਫ?
ਜੋ ਨਸ਼ਾ ਤਸਕਰਾਂ ਦੇ ਖਿਲਾਫ ਤਾਂ ਲਗਾਤਾਰ ਕਾਰਵਾਈ ਚੱਲੀ ਰਹੀ ਹੈ। ਸੀਜ਼ਰ ਵੀ ਤੁਸੀਂ ਵੇਖੇ ਆ, ਬੜੇ ਵੱਡੇ ਸੀਜ਼ਰ ਵੀ ਕੀਤੇ ਆ, ਪ੍ਰਾਪਰਟੀਆਂ ਵੀ ਲਗਭਗ 13 ਕਰੋੜ ਦੀ ਫਰੀਜ਼ ਅਸੀਂ ਕਰਾ ਚੁੱਕੇ ਨੇ। ਤੇ ਇਹ ਜਿਹੜਾ ਸਿਲਸਿਲਾ ਹੈ ਇੱਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਨਸ਼ੇ ਦੀ ਆਪਾਂ ਇਹਨੂੰ ਨਸ਼ਾ ਮੁਕਤ ਬਿਲਕੁਲ ਨਹੀਂ ਕਰ ਦਿੰਦੇ।
ਠੀਕ।